ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਸ ਵੇਲੇ ਜਿਹੜੀ ਗਰਮ ਰੁੱਤ ਦੀ ਮੂੰਗੀ ਆ, ਉਹਦੇ ਬੀਜਣ ਦਾ ਢੁਕਵਾਂ ਟਾਈਮ ਹੈ ਤੇ ਜਿਹੜੀ ਮੂੰਗੀ ਦਾ ਬਿਜਾਈ ਦਾ ਟਾਈਮ ਹੈ ਵੀਹ ਮਾਰਚ ਤੋਂ ਲੈ ਕੇ ਦਸ ਅਪ੍ਰੈਲ ਤੱਕ ਜਿਹੜੀ ਅਸੀਂ ਮੂੰਗੀ ਲਾਵਾਂਗੇ, ਉਹ ਬਰਸਾਤਾਂ ਦੇ ਉੱਤੋਂ ਵੀ ਬਚ ਜਾਂਦੀ ਹੈ ਕਿ ਪੱਕਣ ਵੇਲੇ ਤਾਂ ਕਿ ਬਰਸਾਤ 'ਚ ਨਹੀਂ ਜਾਂਦੀ। ਪਰ ਮੂੰਗੀ ਨੂੰ ਅਸੀਂ ਲੇਟ ਵੀ ਲਾ ਸਕਦੇ ਹਾਂ ਤੇ ਸਿਰਫ ਉਹਦਾ ਇਹੀ ਹੈ ਵੀ ਬਰਸਾਤ 'ਚ ਨਾ ਜਾਵੇ। ਪਰ ਜੇ ਬਰਸਾਤ 'ਚ ਵੀ ਜਾਂਦੀ ਹੈ ਤਾਂ ਮੂੰਗੀ ਤਾਂ ਵੀ ਘਾਟੇ ਵਾਲਾ ਸੌਦਾ ਨਹੀਂ ਹੈਗਾ, ਮਤਲਬ ਉਹ ਹਰੀ ਖਾਦ ਦਾ ਕੰਮ ਦਿੰਦੀ ਹੈ। ਜਿਹੜੀ ਅਸੀਂ ਅਗਲੀ ਫਸਲ ਬੀਜਾਂਗੇ, ਉਹਦੇ ਲਈ ਚੌਥਾ ਹਿੱਸਾ ਨਾਈਟ੍ਰੋਜਨ ਬਚ ਜਾਂਦੀ ਹੈ ਤੇ ਭਾਰਤ ਸਰਕਾਰ ਨੂੰ ਵੀ ਬਹੁਤ ਜ਼ਿਆਦਾ ਬਚਤ ਹੋ ਸਕਦੀ ਹੈ ਤੇ ਯੂਰੀਏ ਦੇ ਉੱਤੇ ਬਹੁਤ ਜ਼ਿਆਦਾ ਸਬਸਿਡੀ ਹੈ। ਤੇ ਜਿਹੜੀਆਂ ਮੂੰਗੀ ਦੀਆਂ ਤਿੰਨ ਕਿਸਮਾਂ ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀਆਂ ਗਈਆਂ ਨੇ, ਐਸ ਐਮ ਐਲ ਅਠਾਰਾਂ ਸਤਾਈ ਤੇ ਜਿਹਦਾ ਝਾੜ ਤਕਰੀਬਨ ਪੰਜ ਕੁਇੰਟਲ ਦੇ ਲਗਭਗ ਹੈ ਤੇ ਇਕਾਹਠ ਦਿਨ ਦੇ ਇਕਾਹਠ ਬਾਹਠ ਦਿਨ ਦੇ ਵਿੱਚੋਂ ਪੱਕ ਜਾਂਦੀ ਹੈ। ਤੇ ਦੂਜੀ ਕਿਸਮ ਹੈਗੀ ਹੈ ਐਸ ਐਮ ਐਲ ਅੱਠ ਸੌ ਬੱਤੀ ਤੇ ਇਹਦਾ ਜਿਹੜਾ ਝਾੜ ਹੈ ਸਾਢੇ ਚਾਰ ਕੁਇੰਟਲ ਸੱਠ ਕਿਲੋ ਦੇ ਲਗਭਗ ਹੈ। ਤੇ ਤੀਜੀ ਕਿਸਮ ਹੈ ਐਸ ਐਮ ਐਲ ਛੇ ਸੌ ਅਠਾਹਠ, ਜਿਹਦੇ ਦਾਣੇ ਥੋੜ੍ਹੇ ਮੋਟੇ ਨੇ ਤੇ ਇਹਦਾ ਜਿਹੜਾ ਝਾੜ ਹੈ ਸਾਢੇ ਚਾਰ ਕੁਇੰਟਲ ਦੇ ਲਗਭਗ ਪਰ ਏਕੜ ਆ ਜਾਂਦਾ। ਤੇ ਮੂੰਗੀ ਜਿਹੜੀ ਫਸਲ ਹੈ ਬਹੁਤ ਘੱਟ ਪਾਣੀ ਤੇ ਘੱਟ ਸਮੇਂ 'ਚ ਹੋਣ ਵਾਲੀ ਹੈ ਤੇ ਤਕਰੀਬਨ ਮੂੰਗੀ ਨੂੰ ਜਿਹੜਾ ਪਹਿਲਾ ਪਾਣੀ ਆ ਉਹ ਪੱਚੀ ਦਿਨ ਬਾਅਦ ਲੱਗਦਾ ਹੈ ਤੇ ਲਾਸਟ ਪਾਣੀ ਜਿਹੜਾ ਉਹ ਪਚਵੰਜਾ ਦਿਨ ਬਾਅਦ ਬੰਦ ਕਰ ਦਿੰਦੇ ਹਾਂ ਅਸੀਂ। ਉਸ ਤੋਂ ਬਾਅਦ ਮੂੰਗੀ ਹੈ ਤਕਰੀਬਨ ਜਿਹੜੀ ਮਾਰਕੀਟ ਵੀ ਹੁਣ ਬੜੀ ਅੱਛੀ ਹੈ, ਸਰਕਾਰ ਉਹਨੂੰ ਸਰਕਾਰੀ ਭਾਅ ਤੇ ਵੀ ਖਰੀਦਦੀ ਹੈ ਤੇ ਇਸ ਕਰਕੇ ਮੈਂ ਸਮਝਦਾ ਵੀ ਮੂੰਗੀ ਹੈ ਜਿਹੜੀ ਇਸ ਵੇਲੇ ਕਿਸਾਨ ਵੀਰਾਂ ਨੂੰ ਲਾ ਲੈਣੀ ਚਾਹੀਦੀ ਹੈ।